ਜੇਕਰ ਤੁਸੀਂ ਕੁਰਾਲੀ ਵਿੱਚ ਰਹਿੰਦੇ ਹੋ ਤਾਂ ਅੱਜ ਦੀ ਇਹ ਵੀਡੀਓ ਸ਼ੇਅਰ ਕਰਕੇ ਅੱਗੇ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਓ। ਕੁਰਾਲੀ ਵਿੱਚ ਆਵਾਰਾ ਸਾਂਢਾਂ ਦਾ ਕਹਿਰ ਜਾਰੀ। ਕੁਰਾਲੀ ਮੇਨ ਬਾਜ਼ਾਰ ਵਿੱਚ ਝੁੰਡ ਬਣਾ ਕੇ ਖੜ੍ਹਦੇ ਹਨ ਇਹ ਸਾਂਢ। ਕਈ ਮੋਟਰਸਾਈਕਲਾਂ ਨੂੰ ਵੀ ਪਹੁੰਚਾਇਆ ਨੁਕਸਾਨ। ਦੁਕਾਨ ਵਿੱਚ ਵੜ ਹਜ਼ਾਰਾਂ ਦਾ ਕੀਤਾ ਨੁਕਸਾਨ। ਤਕਰੀਬਨ ਤੀਹ ਮਿੰਟ ਬਾਅਦ ਦੁਕਾਨ ਵਿੱਚੋਂ ਬੜੇ ਮੁਸ਼ਕਲ ਨਾਲ ਬਾਹਰ ਕੱਢੇ ਤਿੰਨ ਸਾਂਢ। ਵੇਖੋ ਕੀ ਕਿਹਾ ਦੁਕਾਨਦਾਰ ਨੇ ਨਗਰ ਕੌਂਸਲ ਕੁਰਾਲੀ ਨੂੰ।
ਇੱਧਰ ਅ, ਮੋੜ ਤੋਂ ਅ, ਦੋ ਤਿੰਨ ਸਾਂਢ, ਇੱਕ ਗਊ ਅ, ਤੇਜ਼ ਅ, ਰਫ਼ਤਾਰ ਦੇ ਨਾਲ ਬਾਜ਼ਾਰ ਦੀ ਤਰਫ ਆ ਰਹੇ ਸੀ ਤੇ ਉਹ ਆ ਕੇ ਇੱਕਦਮ ਅ, ਗਊ ਔਰ ਸਾਂਢ ਜੋ ਹੈ ਉਹ ਸਾਡੀ ਦੁਕਾਨ ਦੇ ਅੰਦਰ ਐਂਟਰ ਕਰ ਗਏ। ਕਿ ਕੁਰਾਲੀ ਸ਼ਹਿਰ ਦੇ ਵਿੱਚ ਅਵਾਰਾ ਸਾਂਢ ਬਹੁਤ ਜ਼ਿਆਦਾ ਹੋ ਚੁੱਕੇ ਹੈ। ਮੈਨੂੰ ਅੱਜ ਪਤਾ ਲੱਗਿਆ ਕਿ ਮੋੜ ਦੇ ਉੱਪਰ ਪ੍ਰਾਇਮਰੀ ਸਕੂਲ ਦੇ ਕੋਲ ਕੱਲ ਉਹੀ ਸਾਂਢਾਂ ਨੇ ਕਿਸੇ ਵਿਅਕਤੀ ਨੂੰ ਵੀ ਸੱਟ ਮਾਰੀ ਹੈ ਤੇ ਉਹ ਵਿਅਕਤੀ ਮਰਦਾ ਬਚਿਆ। ਆਰ ਕੇ ਸਟੇਸ਼ਨਰੀ ਪਿੱਲੀ ਜੀ ਦੀ ਜੋ ਦੁਕਾਨ ਹੈ, ਉਹਨਾਂ ਦੇ ਫਾਦਰ ਆਪਣੀ ਸ਼ਾਪ ਦੇ ਬਾਹਰ ਬੈਠੇ ਸੀ ਤੇ ਉਹਨਾਂ ਦੇ ਫਾਦਰ ਨੂੰ ਸਾਂਢ ਨੇ ਆ ਕੇ ਹਿੱਟ ਕੀਤਾ ਤੇ ਉਹਨਾਂ ਦੀ ਡੈਥ ਹੋ ਗਈ ਸੀ ਕੀ, ਲੇਕਿਨ ਨਗਰ ਕੌਂਸਲ ਨੇ ਉਸ ਤੋਂ ਵੀ ਕੋਈ ਸਬਕ ਨਹੀਂ ਲਿੱਤਾ। ਸੋ ਈਓ ਸਾਹਿਬ ਨੂੰ ਮੇਰੀ ਬੇਨਤੀ ਹੈ, ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਤੇ ਐਮਸੀਆ ਨੂੰ ਮੇਰੀ ਬੇਨਤੀ ਹੈ ਵੀ ਤੁਰੰਤ ਜਿੰਨੇ ਵੀ ਅਵਾਰਾ ਪਸ਼ੂ ਕੁਰਾਲੀ ਸ਼ਹਿਰ ਦੇ ਅੰਦਰ ਘੁੰਮ ਰਹੇ ਹੈ, ਇਹਨਾਂ ਨੂੰ ਤੁਰੰਤ ਪਕੜਿਆ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI। ਕੁਰਾਲੀ ਸ਼ਹਿਰ ਦੇ ਵਿੱਚ ਅਵਾਰਾ ਸਾਂਢਾਂ ਦੀ ਭਰਮਾਰ ਹੈ ਅਤੇ ਰੋਜ਼ ਕੋਈ ਨਾ ਕੋਈ ਹਾਦਸਾ ਹੋ ਹੀ ਜਾਂਦਾ ਹੈ ਅਤੇ ਅਸੀਂ ਇਸ ਵਕਤ ਖੜੇ ਹਾਂ ਕੁਰਾਲੀ ਦੀ ਮਸ਼ਹੂਰ ਗੰਡੇ ਪੰਸਾਰੀ ਦੀ ਦੁਕਾਨ ਤੇ, ਜਿੱਥੇ ਕਿ ਇਸ ਥਾਂ ਤੇ ਜਿੱਥੇ ਕਿ ਸਿਰਫ ਇੱਕ ਵਿਅਕਤੀ ਖੜ ਖੜਦਾ ਹੈ ਤੇ ਇੱਥੇ ਕੱਲ ਦੋ ਅਹ, ਜਿਹੜੇ ਹੈ ਅਵਾਰਾ ਸਾਂਢ ਖੜੇ ਸੀ ਤੇ ਤੀਜੀ ਇੱਥੇ ਗਊ ਖੜੀ ਸੀ। ਅਤੇ ਤੁਸੀਂ ਸੋਚੋ ਵੀ ਕਿਸ ਤਰ੍ਹਾਂ ਦਾ ਦ੍ਰਿਸ਼ ਹੋਣਾ, ਕਿਉਂਕਿ ਪਹਿਲਾਂ ਬਾਜ਼ਾਰ ਦੇ ਵਿੱਚ ਅਵਾਰਾ ਸਾਂਢਾਂ ਨੇ ਇੱਕ ਬੰਦੇ ਨੂੰ ਚੱਕਿਆ, ਉਸ ਤੋਂ ਬਾਅਦ ਬਾਜ਼ਾਰ 'ਚ ਦੌੜੇ ਤੇ ਦੁਕਾਨ ਦੇ ਵਿੱਚ ਇੱਥੇ ਅੰਦਰ ਦਾਖਲ ਹੋ ਗਏ। ਹਾਲਾਂਕਿ ਇੱਥੇ ਇੱਕ ਵੱਡਾ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਨਗਰ ਕੌਂਸਲ ਦੇ ਕੋਲ ਟੈਕਸ ਜਮ੍ਹਾਂ ਹੁੰਦਾ ਹੈ ਤੇ ਨਗਰ ਕੌਂਸਲ ਇਹਨਾਂ ਨੂੰ ਕਿਉਂ ਨਹੀਂ ਫੜਦੀ, ਕਿਉਂ ਇਹ ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕਰ ਰਹੇ ਨੇ ਅਤੇ ਹੁਣ ਦੁਕਾਨਦਾਰਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਉਹਨਾਂ ਦੇ ਵਿੱਚ ਡਰ ਹੈ ਕਿ ਸਾਂਢ ਕਿਤੇ ਉਹਨਾਂ ਦੀ ਦੁਕਾਨ ਦੇ ਵਿੱਚ ਨਾ ਦਾਖਲ ਹੋ ਜਾਣ ਅਤੇ ਕਿਤੇ ਦੁਕਾਨਦਾਰ ਤੇ ਹਮਲਾ ਨਾ ਕਰ ਦੇਣ। ਤੇ ਗੱਲਬਾਤ ਵੀ ਕਰਦੇ ਹਾਂ ਦੁਕਾਨ ਦੇ ਮਾਲਕ ਦਵੇਸ਼ ਸਿੰਗਲਾ ਦੇ ਨਾਲ ਕਿ ਆਖਰ ਕੀ ਕਹਿ ਰਹੇ ਨੇ ਉਹ। ਅਹ ਦਵੇਸ਼ ਜੀ, ਹੋਇਆ ਕਿਆ ਸੀ, ਸਾਰੀ ਗੱਲਬਾਤ ਦੱਸਿਓ, ਕਿੰਨੇ ਕੁ ਵਜੇ ਦਾ ਸਮਾਂ ਸੀਗਾ ਤੇ ਤੁਸੀਂ ਕਿੱਥੇ ਸੀਗੇ?
ਐਕਚੁਅਲੀ ਇਹ ਅ, ਤਕਰੀਬਨ ਅੱਠ ਵਜੇ ਦਾ ਸਮਾਂ ਸੀ ਕੱਲ ਰਾਤੀ। ਮੈਂ ਸ਼ਾਪ ਤੇ ਬਾਹਰ ਖੜਾ ਸੀ, ਮੇਰੇ ਫਾਦਰ ਸ਼ਾਪ ਦੇ ਅੰਦਰ ਬੈਠੇ ਸੀ। ਅ, ਇੱਧਰ ਅ, ਮੋੜ ਤੋਂ ਅ, ਦੋ ਤਿੰਨ ਸਾਂਢ, ਇੱਕ ਗਊ ਅ, ਤੇਜ਼ ਅ, ਰਫ਼ਤਾਰ ਦੇ ਨਾਲ ਬਾਜ਼ਾਰ ਦੀ ਤਰਫ ਆ ਰਹੇ ਸੀ ਤੇ ਉਹ ਆ ਕੇ ਇੱਕਦਮ ਅ, ਗਊ ਔਰ ਸਾਂਢ ਜੋ ਹੈ ਉਹ ਸਾਡੀ ਦੁਕਾਨ ਦੇ ਅੰਦਰ ਐਂਟਰ ਕਰ ਗਏ। ਅਸੀਂ ਸਾਰੇ ਘਬਰਾ ਗਏ, ਅ, ਸਾਰਾ ਬਾਜ਼ਾਰ ਇਕੱਠਾ ਹੋ ਗਿਆ ਤੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਬਾਹਰ ਕੱਢੀਏ, ਸਾਰੇ ਇਹ ਸੋਚ ਰਹੇ ਸੀ, ਕਿਉਂਕਿ ਜਗ੍ਹਾ ਬੜੀ ਤੰਗ ਹੈ ਤੇ ਸਮਾਨ ਲੱਗਿਆ ਹੋਇਆ ਸੀ ਤੇ ਬੜੀ ਮੁਸ਼ਕਿਲ ਦੇ ਨਾਲ ਅ, ਅਸੀਂ ਸਾਰੇ ਯਾਰਾਂ ਦੋਸਤਾਂ ਨੇ, ਬਾਜ਼ਾਰ ਦੇ ਲੋਕਾਂ ਨੇ ਮਿਲ ਕੇ ਉਹਨਾਂ ਨੂੰ ਰੱਸੇ ਪਾ ਕੇ ਬੜੀ ਮੁਸ਼ਕਿਲ ਦੇ ਨਾਲ ਉਹਨਾਂ ਨੂੰ ਬਾਹਰ ਕੱਢਿਆ। ਤਕਰੀਬਨ ਪੰਦਰਾਂ ਵੀਹ ਮਿੰਟ, ਪੱਚੀ ਮਿੰਟ ਲੱਗ ਗਏ ਉਹਨਾਂ ਤਿੰਨਾਂ ਜਾਨਵਰਾਂ ਨੂੰ ਬਾਹਰ ਕੱਢਣ ਦੇ ਲਈ ਤੇ ਉਸ ਤੋਂ ਬਾਅਦ ਉਹ ਬੜੀ ਮੁਸ਼ਕਿਲ ਦੇ ਨਾਲ ਔਰ ਤੋਂ ਦੁਕਾਨ ਤੋਂ ਬਾਹਰ ਨਿਕਲ ਗਏ। ਉਹ ਦੁਬਾਰਾ ਬਾਜ਼ਾਰ ਨੂੰ ਹੁੰਦੇ ਹੋਏ ਕ੍ਰਿਸ਼ਨਾ ਮੰਡੀ ਚਲੇ ਗਏ, ਕ੍ਰਿਸ਼ਨਾ ਮੰਡੀ ਤੋਂ ਦੁਬਾਰਾ ਫੇਰ ਵਾਪਿਸ ਉਹ ਬਾਜ਼ਾਰ ਨੂੰ ਆਏ। ਤੇ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੂੰਗਾ ਕਿ ਕੁਰਾਲੀ ਸ਼ਹਿਰ ਦੇ ਵਿੱਚ ਅਵਾਰਾ ਸਾਂਢ ਬਹੁਤ ਜ਼ਿਆਦਾ ਹੋ ਚੁੱਕੇ ਹੈ। ਮੈਨੂੰ ਅੱਜ ਪਤਾ ਲੱਗਿਆ ਕਿ ਮੋੜ ਦੇ ਉੱਪਰ ਪ੍ਰਾਇਮਰੀ ਸਕੂਲ ਦੇ ਕੋਲ ਕੱਲ ਉਹੀ ਸਾਂਢਾਂ ਨੇ ਕਿਸੇ ਵਿਅਕਤੀ ਨੂੰ ਵੀ ਸੱਟ ਮਾਰੀ ਹੈ ਤੇ ਉਹ ਵਿਅਕਤੀ ਮਰਦਾ ਬਚਿਆ। ਨਗਰ ਕੌਂਸਲ ਕੁਰਾਲੀ ਨੂੰ ਇਸ ਉੱਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ। ਨਗਰ ਕੌਂਸਲ ਕੁਰਾਲੀ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਅਵਾਰਾ ਪਸ਼ੂਆਂ ਨੂੰ ਪਕੜਨੇ ਦੀ, ਲੇਕਿਨ ਬਦਕਿਸਮਤੀ ਹੈ ਨਗਰ ਕੌਂਸਲ ਕੁਰਾਲੀ ਇਸ ਕ- ਮਾਮਲੇ 'ਚ ਟੋਟਲੀ ਫੇਲ ਹੋ ਰਹੀ ਹੈ। ਨਗਰ ਕੌਂਸਲ ਕੁਰਾਲੀ ਵੱਲੋਂ ਮੈਨੂੰ ਨਹੀਂ ਲੱਗਦਾ ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ ਕੋਈ ਅਵਾਰਾ ਪਸ਼ੂ ਪਕੜਾ ਗਿਆ ਹੋਣਾ। ਅਸੀਂ ਬਾਰ-ਬਾਰ ਈਓ ਸਾਹਿਬ ਨੂੰ ਬੇਨਤੀ ਕਰਦੇ ਰਹੇ, ਪਹਿਲਾਂ ਵੀ ਅਸੀਂ ਕਿੰਨੀ ਅਵਾਰਾ ਪਸ਼ੂਆਂ ਨੂੰ ਪਕੜ ਕੇ ਖਰੜ ਮੋਹਾਲੀ ਗਊਸ਼ਾਲਾ ਦੇ ਵਿੱਚ ਛੱਡਦੇ ਰਹੇ ਹਾਂ ਤੇ ਉਸ ਤੋਂ ਇਲਾਵਾ ਨਗਰ ਕੌਂਸਲ ਕੁਰਾਲੀ ਨੂੰ ਵੀ ਬਾਰ-ਬਾਰ ਸੁਚੇਤ ਕਰਦੇ ਰਹੇ ਹਾਂ ਵੀ ਅਵਾਰਾ ਕੁਰਾਲੀ ਦੇ ਵਿੱਚ ਅਵਾਰਾ ਪਸ਼ੂ ਬਹੁਤ ਜ਼ਿਆਦਾ ਹੋ ਗਏ ਹੈ। ਕੁਝ ਸਮਾਂ ਪਹਿਲਾਂ ਤੁਸੀਂ ਜਾਣਦੇ ਹੋਵੋਗੇ ਕਿ ਆਰ ਕੇ ਸਟੇਸ਼ਨਰੀ ਪਿੱਲੀ ਜੀ ਦੀ ਜੋ ਦੁਕਾਨ ਹੈ, ਉਹਨਾਂ ਦੇ ਫਾਦਰ ਆਪਣੀ ਸ਼ਾਪ ਦੇ ਬਾਹਰ ਬੈਠੇ ਸੀ ਤੇ ਉਹਨਾਂ ਦੇ ਫਾਦਰ ਨੂੰ ਸਾਂਢ ਨੇ ਆ ਕੇ ਹਿੱਟ ਕੀਤਾ ਤੇ ਉਹਨਾਂ ਦੀ ਡੈਥ ਹੋ ਗਈ ਸੀ ਕਿ ਲੇਕਿਨ ਨਗਰ ਕੌਂਸਲ ਨੇ ਉਸ ਤੋਂ ਵੀ ਕੋਈ ਸਬਕ ਨਹੀਂ ਲਿੱਤਾ। ਸੋ ਈਓ ਸਾਹਿਬ ਨੂੰ ਮੇਰੀ ਬੇਨਤੀ ਹੈ, ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਤੇ ਐਮਸੀਏ ਨੂੰ ਮੇਰੀ ਬੇਨਤੀ ਹੈ ਵੀ ਤੁਰੰਤ ਜਿੰਨੇ ਵੀ ਅਵਾਰਾ ਪਸ਼ੂ ਕੁਰਾਲੀ ਸ਼ਹਿਰ ਦੇ ਅੰਦਰ ਘੁੰਮ ਰਹੇ ਹੈ, ਇਹਨਾਂ ਨੂੰ ਤੁਰੰਤ ਪਕੜਿਆ ਜਾਵੇ ਤੇ ਇਹਨਾਂ ਨੂੰ ਜਾਂ ਤਾਂ ਕਿਸੇ ਗਊਸ਼ਾਲਾ ਜਾਂ ਸ- ਅਹ ਕੋਈ ਐਸੀ ਜਗ੍ਹਾ, ਸ਼ਾਮਲਾਟ ਜਗ੍ਹਾ ਦੇ ਵਿੱਚ ਚਾਰ ਦੀਵਾਰੀ ਕਰਕੇ ਰੱਖਿਆ ਜਾਵੇ, ਜਿੱਥੇ ਕਿ ਇਹ ਸਾਰੇ ਅਵਾਰਾ ਪਸ਼ੂ ਉੱਥੇ ਹੀ ਰਹਿਣ, ਤਾਂ ਕਿ ਇਹ ਕੁਰਾਲੀ ਸ਼ਹਿਰ ਦੇ ਅੰਦਰ ਜਿੰਨੇ ਵੀ ਲੋਕ ਵਸਿੰਦੇ ਰਹਿੰਦੇ ਆ ਜਾਂ ਉਹਦੇ ਬੱਚੇ ਪੜ੍ਹਦੇ ਆ ਜਾਂ ਰਹਿੰਦੇ ਆ, ਘੁੰਮਦੇ ਆ, ਉਹਨਾਂ ਨੂੰ ਕੋਈ ਸੱਟ ਫੇਟ ਨਾ ਮਾਰੇ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਆ ਦਵੇ- ਦਵੇਸ਼ ਜੀ, ਤੁਹਾਡੇ ਫਾਦਰ ਸਾਹਿਬ ਵੀ ਦੁਕਾਨ ਤੇ ਬੈਠੇ ਹੁੰਦੇ ਆ ਤੇ ਉਹਨਾਂ ਨੂੰ ਕਿਸ ਤਰ੍ਹਾਂ ਬਾਹਰ ਕੱਢਿਆ ਫਿਰ?
ਮੇਰੇ ਫਾਦਰ ਸਾਹਿਬ ਆਪਣੀ ਸੀਟ ਤੇ ਬੈਠੇ ਸੀ ਤੇ ਜਿਸ ਟਾਈਮ ਗਊ ਹਰ ਦੋ ਸਾਂਢ ਦੁਕਾਨ ਚ ਐਂਟਰ ਕਰ ਗਏ। ਮੇਰੇ ਫਾਦਰ ਸਾਹਿਬ ਕਾਊਂਟਰ ਟੱਪ ਕੇ ਉਹ ਬਾਹਰ ਬੜੀ ਮੁਸ਼ਕਿਲ ਦੇ ਨਾਲ ਕੱਢਿਆ। ਬੜਾ ਮਤਲਬ ਇੱਕ ਵਾਰ ਦੇਖਣੇ ਵਾਲਾ ਅ, ਉਹ ਸੀਗਾ, ਮੈਂ ਹੁਣ ਦੱਸ ਨਹੀਂ ਸਕਦਾ ਕਿ ਬੰਦਾ ਤਾਂ ਵੈਸੇ ਹੀ ਘਬਰਾ ਜਾਂਦਾ ਐਸੇ ਮਾਹੌਲ ਦੇ ਵਿੱਚ ਵੀ ਇੱਕ ਅਵਾਰਾ ਸਾਂਢ ਜਦੋਂ ਤੁਹਾਡੇ ਸਾਹਮਣੇ ਆ ਜਾਵੇ, ਤੁ- ਤੁਸੀਂ ਤਾਂ ਵੈਸੇ ਹੀ ਘਬਰਾ ਜਾਂਦੇ ਆ ਵੀ ਇਹ ਹੋ ਕੀ ਰਿਹਾ ਤੇ ਮੈਂ ਕੀ ਕਰਾਂ। ਬੜੀ ਮੁਸ਼ਕਿਲ ਦੇ ਨਾਲ ਚਲੋ ਅਸੀਂ ਹੌਸਲਾ ਰੱਖਦੇ ਹੋਏ ਆਪਣੇ ਫਾਦਰ ਸਾਹਿਬ ਨੂੰ ਪਕੜ ਕੇ ਕਾਊਂਟਰ ਦੇ ਉੱਪਰ ਨੂੰ ਟਪਾ ਕੇ ਅਸੀਂ ਬਾਹਰ ਕਢਾਇਆ ਉਹਨਾਂ ਨੂੰ। ਉਸ ਤੋਂ ਬਾਅਦ ਬੜੀ ਮੁਸ਼ਕਿਲ ਦੇ ਨਾਲ ਸਾਰੇ ਲੋਕਾਂ ਨੇ ਮਿਲ ਕੇ, ਬਾਜ਼ਾਰ ਦੇ ਲੋਕਾਂ ਨੇ ਮਿਲ ਕੇ ਅਵਾਰਾ ਸਾਂਢ ਨੂੰ ਇੱਕ ਇੱਕ ਕਰਕੇ ਬਾਹਰ ਕੱਢਿਆ।
ਅ, ਦਵੇਸ਼ ਜੀ, ਤੁਸੀਂ ਵੀ ਸਮਾਜ ਸੇਵਾ ਕਰਦੇ ਹੋ ਤੇ ਇਸ ਤੋਂ ਪਹਿਲਾਂ ਅ, ਕਮਲਜੀਤ ਸਿੰਘ ਚਾਵਲਾ ਗਊ ਸੇਵਾ ਦੇ ਕਮਿਸ਼ਨ ਅ, ਸੀਗੇ, ਉਪ ਚੇਅਰਮੈਨ ਸੀਗੇ ਤੇ ਉਹਨਾਂ ਵੱਲੋਂ ਵੀ ਜਿਹੜਾ ਹੈ ਪੰਜ ਛੇ ਗੱਡੀਆਂ ਭਰ ਕੇ ਅਵਾਰਾ ਸਾਂਢਾਂ ਦੀਆਂ ਬਾਹਰ ਭੇਜੇ ਗਈਆਂ ਸੀਗੀਆਂ। ਤੁਸੀਂ ਵੀ ਉਸ ਵਕਤ ਮੌਜੂਦ ਸੀਗੇ, ਅ, ਕੀ ਕਹਿੰਦੇ ਹੋ ਉਸ ਕੰਮ ਨੂੰ ਵੀ, ਕਿਉਂਕਿ ਉਹਨਾਂ ਵੱਲੋਂ ਵੀ ਉਪਰਾਲਾ ਕੀਤਾ ਗਿਆ ਸੀ ਕੁਛ ਤਾਂ?
ਇਹ ਬਹੁਤ ਵਧੀਆ ਕਮਲਜੀਤ ਚਾਵਲਾ ਜੀ ਨੇ ਅ, ਉਪਰਾਲਾ ਕੀਤਾ ਸੀਗਾ, ਲੇਕਿਨ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਅ, ਜਿੱਦਾਂ ਹੀ ਕੁਰਾਲੀ ਸ਼ਹਿਰ ਦੇ ਅੰਦਰ ਅਵਾਰਾ ਪਸ਼ੂ ਇਕੱਠੇ ਹੁੰਦੇ ਆ, ਉਹ ਜਿੱਦਾਂ ਹੀ ਅਸੀਂ ਕੁਝ ਪਕੜਦੇ ਆ, ਕੋਈ ਸਾਰੇ ਆਪਣੇ ਜਿਹੜੇ ਸਮਾਜ ਸੇਵੀ ਹੈਗੇ ਆ ਲੋਕ, ਉਹ ਉਹਨਾਂ ਨੂੰ ਪਕੜ ਕੇ ਕਿਤੇ ਬਾਹਰ ਦੂਸਰੀ ਗਊਸ਼ਾਲਾ ਦੇ ਵਿੱਚ ਭੇਜਦੇ ਆ। ਉਸ ਤੋਂ ਬਾਅਦ ਫਿਰ ਆਸ-ਪਾਸ ਪਿੰਡਾਂ ਦੇ ਲੋਕ ਅਵਾਰਾ ਪਸ਼ੂ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਆ, ਰਾਤ ਨੂੰ ਉਹ ਪਕੜ ਕੇ ਕੁਰਾਲੀ ਸ਼ਹਿਰ ਦੀ ਸੀਮਾ ਦੇ ਵਿੱਚ ਛੱਡ ਦਿੰਦੇ ਆ, ਜਿਹੜੇ ਕਿ ਉਹ ਫਿਰ ਉਹ ਘੁੰਮਦੇ ਘੁਮਾਉਂਦੇ ਸ਼ਹਿਰ ਦੇ ਮਹੱਲਿਆਂ ਦੇ ਵਿੱਚ ਜਾਂ ਬਾਜ਼ਾਰ ਦੇ ਵਿੱਚ ਘੁੰਮਦੇ ਰਹਿੰਦੇ ਆ। ਨਗਰ ਕੌਂਸਲ ਨੂੰ ਇਸ ਤਰਫ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਉਸ ਤੋਂ ਇਲਾਵਾ ਸ਼ਹਿਰ ਨਿਵਾਸੀਆਂ ਨੂੰ ਵੀ ਮੇਰੀ ਬੇਨਤੀ ਹੈ ਵੀ ਜਿੱਥੇ ਜਿੱਥੇ ਤੁਹਾਡੇ ਮਹੱਲਿਆਂ ਦੇ ਵਿੱਚ, ਤੁਹਾਡੇ ਵਾਰਡਾਂ ਦੇ ਵਿੱਚ ਕੋਈ ਅਵਾਰਾ ਪਸ਼ੂ, ਗਊ, ਸਾਂਢ ਘੁੰਮ ਰਹੇ ਆ, ਤੁਸੀਂ ਉਹਦੀ ਇਤਲਾਹ ਨਗਰ ਕੌਂਸਲ ਕੁਰਾਲੀ ਨੂੰ ਤੁਰੰਤ ਦਿਓ। ਆਪਣੇ ਐਮਸੀ ਨੂੰ ਕਹੋ ਵੀ ਇਹਨਾਂ ਨੂੰ ਤੁਰੰਤ ਉਸ ਜਗ੍ਹਾ ਤੋਂ ਚੁਕਵਾ ਕੇ ਕੁਰਾਲੀ ਤੋਂ ਬਾਹਰ ਕਿਤੇ ਸ਼ਿਫਟ ਕੀਤਾ ਜਾਵੇ।